ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਜਿੱਥੇ ਵੀ ਰਹਿ ਰਹੇ ਹੋ, ਇੰਡੀਆ ਰਹਿ ਰਹੇ ਹੋ, ਪਾਕਿਸਤਾਨ ਰਹਿ ਰਹੇ ਹੋ ਜਾਂ ਦੂਸਰੇ ਦੇਸ਼ਾਂ ਦੇ ਵਿੱਚ। ਅਗਰ ਦੋਸਤੋ ਤੁਸੀਂ ਵੀ UK ਆਉਣ ਦੀ ਸਲਾਹ ਬਣਾਈ ਹੈ ਤੇ ਥੋੜ੍ਹੇ ਦਿਨ ਠਹਿਰ ਜਾਓ। ਥੋੜ੍ਹੀ UK 'ਚ ਟੈਨਸ਼ਨ ਚੱਲਦੀ ਪਈ ਹੈ, ਤੁਸੀਂ ਨਿਊਜ਼ ਦੇਖਦੇ ਹੋਗੇ, ਦੱਸਣ ਦੀ ਲੋੜ ਨਹੀਂ, ਕਿਉਂਕਿ ਹਰ ਬੰਦਾ ਅੱਜ ਕੱਲ੍ਹ ਟੀ ਵੀ ਦੇਖਦਾ ਅਤੇ ਉਹਨੂੰ ਘਰ ਬੈਠੇ ਹਰ ਤਰ੍ਹਾਂ ਦੀ ਨਿਊਜ਼ ਪਤਾ ਲੱਗਦੀ ਰਹਿੰਦੀ ਹੈ। ਬਾਕੀ ਅਸੀਂ ਚਾਹੁੰਦੇ ਹਾਂ ਛੇਤੀ ਛੇਤੀ ਸ਼ਾਂਤੀ ਹੋ ਜਾਏ ਅਤੇ ਲੋਕ ਪਿਆਰ ਮੁਹੱਬਤ ਨਾਲ ਰਹਿਣ ਜਿਵੇਂ ਪਹਿਲਾਂ ਰਹਿੰਦੇ ਸੀ। ਪਤਾ ਨਹੀਂ ਕੀ ਹੋ ਗਿਆ ਇਸ ਸੰਨ ਵਿੱਚ, ਦੋ ਹਜ਼ਾਰ ਚੌਵੀ ਵਿੱਚ ਤਾਂ ਬੜੇ ਉਲਟੇ ਸਿੱਧੇ ਕੰਮ ਹੁੰਦੇ ਵੇ। ਕਈ ਮੁਲਕਾਂ ਨੇ ਵੀਜ਼ੇ ਬੰਦ ਕਰਤੇ ਵੇ, ਪੁਰਤਗਾਲ ਨੇ ਫਾਈਲ ਲੋਕ ਕਰਨੀ ਬੰਦ ਕਰਤੀ ਹੈ, ਕੈਨੇਡਾ 'ਚ ਸਟੂਡੈਂਟ 'ਤੇ ਸਖਤੀ ਕਰੀ ਜਾ ਰਿਹਾ ਹੈ, ਇੰਗਲੈਂਡ 'ਚ ਵੀ ਬੜੀ ਸਖਤੀ ਹੋਈ ਹੈ। ਅਤੇ ਦੇਸੀ ਬੰਦੇ ਦਾ ਕੀ ਬਣੇਗਾ? ਕਿਉਂਕਿ ਦੇਸੀ ਨੇ ਤਾਂ ਉਮੀਦ ਸੀ ਉਹ ਮੁਲਕਾਂ ਬਾਰੇ ਆ ਕੇ ਚਲੋ ਪੈਰ ਪੂਰ ਲੱਗ ਜਾਣਗੇ, ਸੈੱਟ ਹੋ ਜਾਵਾਂਗੇ। ਜਿਨ੍ਹਾਂ ਦੇ ਦਿਮਾਗ 'ਚ ਬਾਹਰ ਆਉਣ ਦਾ ਭੂਤ ਸਵਾਰ ਹੈਗਾ ਵੀ ਅਸੀਂ ਬਾਹਰ ਜਾਣਾ ਹੀ ਜਾਣਾ ਹੈਗਾ, ਅਤੇ ਤੁਹਾਨੂੰ ਪਤਾ ਦੋਸਤੋ ਉਹਨਾਂ ਦੇ ਹਰ ਹਾਲਤ 'ਚ ਬਾਹਰ ਆਉਣਾ ਹੈਗਾ। ਅਤੇ ਜੇ ਹਾਲਾਤ ਖਰਾਬ ਹੋਣ ਤਾਂ ਫਿਰ ਬਾਹਰ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਬਾਹਰ ਆਉਣ ਦਾ ਤਦ ਹੀ ਫਾਇਦਾ ਜੇ ਮੁਲਕ 'ਚ ਸ਼ਾਂਤੀ ਹੋਏਗੀ, ਤੁਸੀਂ ਆਪਣਾ ਕਾਰੋਬਾਰ ਕਰ ਸਕੋਗੇ। ਜਿਹਨੇ ਸਟੱਡੀ ਕਰਨੀ ਸਟੱਡੀ ਕਰ ਸਕਦਾ ਹੈ, ਕਾਰੋਬਾਰ ਕਰਨਾ ਹੈ ਕਾਰੋਬਾਰ ਕਰ ਸਕਦਾ, ਜੋਬ ਲੱਭਣੀ ਜੋਬ ਕਰ ਸਕਦਾ ਹੈ, ਜਿਹਨੇ ਕੋਈ ਬਿਜ਼ਨਸ ਕਰਨਾ ਹੈ ਬਿਜ਼ਨਸ ਕਰ ਸਕਦਾ ਹੈ। ਇਸ ਕਰਕੇ ਕੋਸ਼ਿਸ਼ ਕਰੋ ਅਜੇ ਥੋੜ੍ਹੇ ਦਿਨ ਰੁਕ ਜਾਓ ਤੁਸੀਂ, ਹਾਲਾਤ ਦੇਖੋ। ਸਿਆਣਾ ਆਦਮੀ ਉਹੀ ਹੁੰਦਾ ਹੈ ਜਿਹੜਾ ਹਾਲਾਤ ਪਹਿਲਾਂ ਵੇਖ ਲੈਂਦਾ, ਕਿਉਂਕਿ ਇੱਕ ਵਾਰੀ ਹੱਥੋਂ ਤੀਰ ਨਿਕਲ ਗਿਆ ਨਾ ਤਾਂ ਫਿਰ ਮੁਸ਼ਕਿਲ ਹੋ ਜਾਂਦੀ ਹੈ। ਜੇ ਤੁਸੀਂ ਪੈਸੇ ਖਰਾਬ ਕਰਤੇ ਅਤੇ ਵੇਖੋ ਵੇਖੀ ਚੱਕਰ 'ਚ ਆ ਗਏ ਵੀ ਕੋਈ ਗੱਲ ਨਹੀਂ, ਜਿਵੇਂ ਪੰਜਾਬੀ ਕਰਦੇ ਹੋ, ਕੋਈ ਗੱਲ ਨਹੀਂ, ਸਾਨੂੰ ਕੀ ਹੋਣ ਲੱਗਾ, ਅਸੀਂ ਚਲੇ ਜਾਣਾ, ਜਾ ਕੇ ਦੇਖ ਲਾਂਗੇ, ਤਾਂ ਜਦੋਂ ਫਿਰ ਨੁਕਸਾਨ ਹੋ ਜਾਂਦਾ ਹੁੰਦਾ। ਕਈ ਵਾਰੀ ਘਰ ਹੀ ਬਹਿਣਾ ਪੈ ਜਾਂਦਾ। ਇਸੇ ਚੱਕਰ 'ਚ ਹੀ ਮੈਂ ਇੱਕ ਵਾਰੀ ਫਸ ਗਿਆ ਸੀ। ਮੈਨੂੰ ਨਹੀਂ ਪਤਾ ਵੀ ਇਸ ਤਰ੍ਹਾਂ ਇੰਡੀਆ ਜਾ ਕੇ ਚੱਕਰ ਪੈ ਜਾਣਾ। ਮੈਨੂੰ ਤਿੰਨ ਹਫ਼ਤੇ ਛੁੱਟੀਆਂ ਸੀ, ਮੈਂ ਬੜੇ ਘੁੰਮਣ ਫਿਰਨ ਦੇ ਚੱਕਰ 'ਚ ਚਲਾ ਗਿਆ ਇੰਡੀਆ। ਉੱਥੇ ਲੱਗ ਗਿਆ ਕਰੋਨਾ, ਸਾਢੇ ਚਾਰ ਮਹੀਨੇ ਫਸਣਾ ਪੈ ਗਿਆ ਇੰਡੀਆ 'ਚ। ਫਿਰ ਮੈਂ ਬੜਾ ਪਛਤਾਇਆ ਵੀ ਮੈਂ ਚੰਗਾ ਭਲਾ UK 'ਚ ਰਹਿਣ ਡਿਆ, ਕਿਉਂ ਪੰਗਾ ਲਿਆ। ਇਸ ਕਰਕੇ ਦੋਸਤੋ ਜੇ ਹਾਲਾਤ ਮਾੜੇ ਨਜ਼ਰ ਆਉਂਦੇ ਹੋਣ ਨਾ ਤਾਂ ਫਿਰ ਘਰੋਂ ਨਿਕਲਣ ਦਾ ਫਾਇਦਾ ਕੋਈ ਨਹੀਂ ਹੁੰਦਾ। ਸਭ ਤੋਂ ਸੇਫਟੀ ਉੱਥੇ ਹੁੰਦੀ ਜਿੱਥੇ ਤੁਸੀਂ ਸੇਫ ਬੈਠੇ ਹੋਏ ਹੋ। ਥੋੜ੍ਹੇ ਦਿਨ Wait ਕਰੋ, ਨਾ ਹੀ ਕਿਤੇ ਇੰਗਲੈਂਡ ਭੱਜਾ ਹੋਇਆ ਅਤੇ ਨਾ ਹੀ ਕਿਤੇ ਕੈਨੇਡਾ ਭੱਜਾ ਹੋਇਆ ਅਤੇ ਨਾ ਹੀ ਯੂਰਪ ਭੱਜਾ ਹੋਇਆ। ਜਿੱਥੇ ਤੁਹਾਡਾ ਦਾਣਾ ਪਾਣੀ ਲਿਖਿਆ ਤੁਸੀਂ ਬਸ ਪਹੁੰਚ ਜਾਣਾ ਹੈਗਾ। ਸਿਰਫ ਕੀ ਹੁੰਦਾ, ਥੋੜ੍ਹੀ Wait ਕਰਨੀ ਪੈਂਦੀ ਹੈ, ਹਾਲਾਤ ਚੰਗੇ ਹੋਣ। ਮੁਲਕ ਵੀ ਉਹ ਚੁਣੋ ਜਿੱਥੇ ਤੁਹਾਨੂੰ ਉਮੀਦ ਹੈਗੀ ਹੈ ਤੁਸੀਂ ਪੱਕੇ ਹੋ ਸਕਦੇ ਹੋ, ਤੁਹਾਡੀ ਫੈਮਿਲੀ ਪੱਕੀ ਹੋ ਸਕਦੀ ਹੈ, ਮਾਂ ਬਾਪ ਪੱਕੇ ਹੋ ਸਕਦੇ ਹਨ, ਤੁਸੀਂ ਆਪਣੀ ਸੈਟਿੰਗ ਕਰ ਸਕਦੇ ਹੋ, ਇਹ ਤੁਹਾਨੂੰ ਵਰਕ ਪਰਮਿਟ ਮਿਲ ਜਾਵੇ, ਨਹੀਂ ਤਾਂ ਪੈਸੇ ਖਰਾਬ ਜੇ। ਅਤੇ ਜੇ ਤੁਸੀਂ ਕਿਸੇ ਦੇਸੀ ਬੰਦੇ ਕੋਲੋਂ ਵਰਕ ਪਰਮਿਟ ਲੈਣਾ ਨਾ, ਭਾਵੇਂ ਕੰਟਰੀ ਕੋਈ ਹੋਵੇ, ਇਹ ਨਾ ਸੋਚੋ ਵੀ ਤੁਹਾਡੀ ਬੜੀ ਪਰਸਨੈਲਿਟੀ ਤੁਹਾਨੂੰ ਫਰੀ ਦੇ ਦੇਗਾ, ਕਿਸੇ ਨੇ ਨਹੀਂ ਦੇਣਾ। ਉਹ ਪੰਦਰਾਂ।